ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਐਡ ਕਰਵਾਉਣੀ ਚਾਹੋ, ਕੋਈ ਪਸ਼ੂ ਵੇਚਣ ਵਾਸਤੇ ਵੀਡੀਓ ਬਣਾਉਣੀ ਚਾਹੋ ਤਾਂ ਨੜਿੰਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜੀਵਨ ਮੇਰਾ ਨਾਮ, ਪਿੰਡ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ। ਨੰਬਰ ਆਪਣਾ ਉੱਪਰ ਵੀ ਚੱਲ ਰਿਹਾ ਹੈਗਾ। ਤੇ ਅੱਜ ਫੇਰ ਆਪਾਂ ਬਾਈ ਗੋਪੀ ਦੇ ਕੋਲੇ ਆਏ ਹਾਂ, ਪਿੰਡ ਥਰਾਜ, ਜ਼ਿਲ੍ਹਾ ਮੋਗਾ ਦੇ ਵਿੱਚ, ਤੇ ਕਰਦੇ ਆ ਬਾਈ ਨਾਲ ਗੱਲਬਾਤ। ਹੋਰ ਬਾਈ ਗੋਪੀ, ਕੀ ਹਾਲ ਹੈ?
ਠੀਕ ਹੈ ਬਈ, ਵਧੀਆ ਤੂੰ?
ਕਹਿਮਾ ਸਿੱਧਾ?
ਹਾਂ ਹਾਂ, ਵਧੀਆ ਬਈ।
ਠੀਕ ਹੈ, ਪਹਿਲਾ ਨੰਬਰ ਬੋਲ ਦਿਆ ਪੈਰਾ।
ਨੰਬਰ ਬਈ ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ।
ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ, ਹਨਾ? ਤੇ ਦੋਸਤੋ, ਨੰਬਰ ਥੱਲੇ ਵੀ ਚੱਲ ਰਿਹਾ ਬਾਈ ਦਾ, ਉੱਥੋਂ ਵੀ ਚੱਕ ਲਿਓ। ਤੇ ਬਾਈ, ਪਹਿਲਾਂ ਆਪਾਂ ਇਹਦੇ ਤੋਂ ਸਟਾਰਟ ਕਰ ਲਈਏ ਯਾਰ।
ਵੱਡੀ ਤੋਂ।
ਹਾਂ, ਵੱਡੀ ਤੋਂ ਹੀ। ਤਾਂ ਮੈਨੂੰ ਇਹ ਦਿਲ ਨੂੰ ਦੀ ਵਾਰੀ ਵਾਰੀ ਮੇਰੇ ਦਿਲ 'ਚ ਵੱਜੀ ਜਾਂਦੀ ਆ, ਤੇ ਇਸੇ ਤੋਂ ਆਪਾਂ ਸਟਾਰਟ ਕਰਾਂਗੇ।
ਇਹ ਬਈ ਕੱਲ ਸੂਈ ਆ, ਮੰਡੀ ਤੋਂ ਲਈ ਆ।
ਠੀਕ ਹੈ, ਕੱਲ ਸੂਈ ਆ, ਮੰਡੀ ਤੋਂ ਲਈ ਆ।
ਹਾਂ, ਆਪਾਂ ਰਾਜਸਥਾਨ ਚੋਂ ਮਾਲ ਲੈਨੇ ਆ, ਬੇਰ ਵਾਲੀ ਮੰਡੀ ਤੋਂ, ਐਲਨਾਬਾਦ ਕੋਲੇ।
ਠੀਕ ਹੈ ਠੀਕ ਹੈ ਠੀਕ ਹੈ।
ਦੂਜੇ ਸੂਏ ਆ ਬਈ, ਛੇ ਦੰਦ ਆ।
ਛੇ ਦੰਦ ਹੈ।
ਹਾਂ,
ਠੀਕ ਹੈ। ਤੇ ਚੋਣ ਨੂੰ ਕਿਵੇਂ ਲੇਟ ਕਰੀ ਬੈਠਾ ਕਿ ਚੋਈ ਵੀ ਆ?
ਇਹ ਚੋਈ ਵੀ ਬਈ ਤੜਕੋ ਸੱਤ ਵਜੇ ਚੋਤੀ।
ਅੱਛਾ, ਚੋਈ ਹੋਈ ਆ।
ਹਾਂ, ਸੱਤ ਵਜੇ ਚੋ।
ਠੀਕ ਹੈ। ਤੇ ਦੋਸਤੋ, ਫਿਰ ਦੇਖ ਲਓ, ਜੇ ਚੋਈ ਹੋਈ ਦਾ ਲੇਵਾ ਏਡਾ, ਤੇ ਜਦੋਂ ਸ਼ਾਮ ਨੂੰ ਤਾਂ ਫਿਰ ਲੇਵਾ ਇਦੋਂ ਵੀ ਵੱਡਾ ਬਣੂਗਾ।
ਹਾਂ ਬਈ, ਸ਼ਾਮ ਨੂੰ ਕਰ ਜੂ ਅਜੇ ਨਾ ਥੋੜੀਆਂ ਭਲਾ ਭੁਲਾਈਆਂ ਹਾਂ, ਤੇ ਲੈ ਗਏ ਤੇ ਦੁੱਧ ਵਾਲੀ ਗਾਂ ਪੂਰੀ।
ਹੈਂ? ਹਾਂ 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 ਦੁੱਧ ਵਾਲੀ ਗਾਂ ਗੀ। ਅਹ ਦੂਜੇ ਸੂਏ ਸੂਈ ਆ ਨਾ ਇਹ?
ਹਾਂ ਬਈ, ਛਿੱਗੀ ਆ, ਮੂੰਹ ਤੋਂ ਵੇਖ ਲਓ ਬਈ, ਫੇਸ ਕੁਆਲਿਟੀ ਬਹੁਤ ਚੰਗੀ ਆ।
ਹਾਂ, ਨਹੀਂ ਪਤਾ ਲੱਗਦਾ। ਹਾਂ ਹਾਂ ਹਾਂ। ਤੇ ਦੁੱਧ ਦਾ ਕੋਈ ਅੰਦਾਜ਼ਾ ਇਹਦਾ?
ਦੁੱਧ ਬਈ ਤੜਕੋ ਚੋਇਆ ਗਾ ਸਾਢੇ ਕੁ ਸੱਤ ਕਿਲੋ ਬੋਲਾ ਚੋਇਆ, ਅੱਠ ਕਿਲੋ ਹਾਂ, ਡੇਢ ਕਿਲੋ ਬੱਚੇ ਨੂੰ ਜਗਾ ਤਾ ਜੀ।
ਬੋਲਾ।
ਨੌ ਨੌ ਕਿਲੋ ਬੋਲਾ ਹੈਗਾ ਡੰਗ ਦਾ।
ਠੀਕ ਠੀਕ ਹੈ। ਇਹ ਸੂਈ ਵੀ ਲਈ ਆ ਕਿ ਤੇਰੇ ਕੋਲੇ ਸੂਈ ਆ?
ਨਹੀਂ, ਕੱਲ ਮੰਡੀ ਤੇ ਸੂਈ ਹੈ ਬਈ, ਜੇਰ ਪੈ ਗਈ।
ਠੀਕ ਹੈ, ਮੰਡੀ ਤੇ ਸੂਈ ਆ।
ਹਾਂ, ਗੱਬਣ ਦਾ ਸੌਦਾ ਕੀਤਾ ਜੀ, ਉੱਥੇ ਹੀ ਸੂਈ ਆ।
ਠੀਕ ਹੈ ਠੀਕ ਠੀਕ ਹੈ, ਉੱਥੇ ਸੌ ਠੀਕ ਹੈ, ਗੱਭਣ ਦਾ ਸੌਦਾ ਕਰਿਆ ਉੱਥੇ ਸੂਪ ਹੀ ਜਾਣੀ ਦੇ ਸਾਂਝਾ ਸੂਈ ਤੇਰੇ ਹੱਥਾਂ 'ਚ ਹੀ ਰੱਖ ਲਾ।
ਹਾਂ ਹਾਂ, ਸੂਪ ਹੀ ਸੀ ਬਈ ਉੱਥੇ। ਹਾਂ, ਮੇਰੇ ਹੱਥਾਂ 'ਚ ਹੀ ਸੂਈ ਆ ਬਈ।
ਠੀਕ
ਹੈਗਾ ਹੁਣ ਅਠਾਰਾਂ ਉੱਨੀ ਉੱਨੀ ਕਿਲੋ ਬੋਲਾ ਹੈਗਾ ਇਸ ਵਕਤ।
ਠੀਕ ਹੈ ਠੀਕ ਹੈ, ਹੈਗਾ।
ਦੁੱਧ ਦੇ ਦੂਗੀ ਚੌਵੀ ਪੱਚੀ ਕਿਲੋ।
ਹੂੰ ਹਾਂ, ਆਰਾਮ ਨਾਲ ਦੇ ਦੂਗੀ।
ਥਣ ਥੁਣ ਬਹੁਤ ਚੰਗਾ, ਇੱਕੋ ਜਿਹੇ ਲੱਗੇ ਆ ਚਾਰੇ ਵਿੱਚ ਦੇ।
ਥਣ ਥਣ ਬਹੁਤ ਵਧੀਆ। ਹਾਂ, ਨਹੀਂ ਥਣ ਬਹੁਤ ਸੋਹਣਾ ਗਾ।
ਥੋੜਾ ਜਿਹਾ ਭਰਾਂ ਕਰਕੇ ਨਾ ਹੁਣ ਥਣ ਪੂਰਾ ਵਧੀਆ, ਇਹਦੀ ਮੁੱਠੀ ਚ ਆਉਂਦਾ ਪੂਰਾ।
ਹੂੰ ਹਾਂ, ਸਹੀ ਹੈ, ਮੁੱਠੀ ਚ ਆ ਗਿਆ ਜਮਾ।
ਥੋੜਾ ਭਲਾਈਆਂ ਕਰੀ ਬੈਠੇ ਆ, ਗੁੜ ਗੁੜ ਪਾਤਾ ਜੀ ਰਾਤ ਇਹਨੂੰ।
ਹਾਂ, ਇਹਨਾਂ ਤਾਂ ਫਿਰ ਕਿਹੜਾ ਪਸ਼ੂ ਕਰਦਾ।
ਬਾਕੀ ਰਾਤ ਬਾਰਾਂ ਵਜੇ ਆਈਆਂ ਗਾਈਆਂ, ਸਫ਼ਰ ਬਹੁਤ ਬਣ ਜਾਂਦਾ ਬਈ, ਸਾਢੇ ਤਿੰਨ ਸੌ ਚਾਰ ਸੌ ਕਿਲੋਮੀਟਰ ਤੋਂ ਆਈਆਂ।
ਹਾਂ, ਬਹੁਤ ਬਣ ਜਾਂਦਾ ਸਫ਼ਰ।
ਹਜੇ ਗਾਂ ਆਪਾਂ ਨੂੰ ਕੀ ਪਤਾ ਕਿੱਥੋਂ ਲੈ ਕੇ ਆਇਆ ਬੰਦਾ ਮੰਡੀ ਤੋਂ।
ਹਾਂ, ਇਹ ਵੀ ਗੱਲ ਹੈਗੀ ਹੈ ਮੰਡੀ 'ਚ।
ਹਾਂ, ਮਗਰ ਬੱਚਾ ਬਈ ਇਹਦੇ, ਇਹਦੇ ਬੱਚਾ
ਤੇ ਮਗਰ ਇਹਦੇ ਵੱਛੀ ਹੈ? ਅੱਛਾ, ਮਗਰ ਵੱਛਾ ਹੈ। ਠੀਕ ਹੈ ਠੀਕ ਹੈ। ਤੇ ਇਹ ਪਤਾ ਹੋਗਾ ਕੋਈ ਕਿ ਨਹੀਂ ਪਤਾ ਦਾ ਵੀ ਕਿਹੜੇ ਟੀਕੇ ਦੀ ਆ ਗਾਂ?
ਆਪ ਨਹੀਂ ਬਈ, ਆਪਾਂ ਨੂੰ ਪਤਾ ਨਹੀਂ ਇਹਦਾ।
ਹਾਂ, ਨਹੀਂ ਕੋਈ ਅੜਦਾ।
ਇਹ ਉਧਰੋਂ ਲਈ ਆ, ਆਪਾਂ ਬਾਗੜੀਆਂ ਤੋਂ ਗਾਂ ਲਈ ਆ।
ਠੀਕ ਹੈ ਠੀਕ ਹੈ ਠੀਕ ਹੈ। ਦੋਸਤੋ, ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹੈਗੇ। ਲੇਵਾ ਚੈੱਕ ਕਰ ਲਓ, ਲੇਵਾ ਜੇ ਭਰਨਾ ਹੈ ਸ਼ਾਮ ਤੱਕ ਭਰ ਜਾਣਾ ਪੂਰਾ ਇਦੋਂ ਵੀ, ਹੈ ਨਾ?
ਹਾਂ ਬਈ, ਹਜੇ ਤਾਂ ਟਾਈਮ ਮੈਨੂੰ ਲੱਗਾ ਡੇਢ ਕੁ ਵਜੇ ਆਊ ਸ਼ਾਇਦ।
ਤੇ ਮਸਾਂ ਇੱਕ ਡੇਢ ਦਾ ਟਾਈਮ ਹੀ ਹੈ ਜੇ। ਨਹੀਂ, ਡੇਢ ਇੱਕ ਤੋਂ ਇੱਕ ਦਾ ਟਾਈਮ ਹੀ ਲੱਗਦਾ। ਮੋੜ ਦਾ ਗੋਪੀ ਦੋਸਤੋ।
ਬਾਕੀ ਕੱਦ ਕੁੱਦ ਬਹੁਤ ਆ, ਬੇਲ ਬਹੁਤ ਆ, ਗਾਂ ਸੁਨੱਖੀ ਆ।
ਹਾਂ ਹਾਂ, ਇਹਦਾ ਜਾਪੇ ਚ ਬੱਗੇ ਦਾ ਭਰਨਾ ਗਾਣੇ ਹਨਾ।
ਇਹਦਾ ਜਾਪੇ ਚ ਨਾ ਥੋੜੇ ਪਾੜੇ ਚੱਕੂ। ਹਾਂ,
ਇਹ ਰਾਤ ਰਾਤ ਹੀ ਕੱਲ ਹੀ ਸੂਈ ਆ ਜੇ।
ਕੱਲ ਸੂਈ ਆ ਬਈ, ਐਸ ਵੇਲੇ ਸੂਈ ਆ ਕੱਲ।
ਹਾਂ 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 ਹਾਂ। ਤੇ ਫੇਰ ਤਾਂ ਜੇ ਗਾਣੇ ਤਾਂ ਜਾਪੇ ਚ ਨਿਕਲੂਗੀ ਤਾਂ ਫੇਰ ਹੀ ਬਣਨਾ ਇਹਨੇ।
ਹੂੰ,
ਬਾਕੀ ਸੇਵਾ ਤੇ ਆ।
ਤੇ ਗੋਪੀ, ਮੁੱਲ ਆਪਾਂ ਇਹਦਾ ਕੀ ਕਰਦੇ ਆ?
ਮੁੱਲ ਬਾਈ ਏਡੀ ਗਾਂ ਦਾ ਲੋਕੀ ਤਾਂ ਡੇਢ ਵੀ ਮੰਗੀ ਜਾਂਦੇ ਆ।
ਹਾਂ, ਮੰਗਣ ਨੂੰ ਤਾਂ ਦੋ ਮੰਗ ਲਾ ਭਾਵੇਂ, ਹਨਾ?
ਹਾਂ, ਇੱਕ ਪੰਜ ਦੀ ਦੇ ਦਾਂਗੇ ਬਾਈ।
ਹਾਂ, ਇੱਕ ਪੰਜ ਦੀ ਦੇ ਦਿਆਂਗੇ।
ਹਾਂ ਹਾਂ, ਨਾ ਹੀ ਆ, ਕੋਈ ਬਾਹਲਾ ਹੈ ਨਹੀਂ ਓਲਾ ਇਹ ਚ।
ਠੀਕ ਹੈ, ਠੀਕ ਹੈ, ਠੀਕ ਹੈ।
ਐਡੀਆਂ ਐਡੀਆਂ ਗਾਈਆਂ ਬਾਈ ਨਿਕਲਦੀਆਂ ਨਹੀਂ, ਕੋਈ ਮਹੀਨੇ ਬਾਅਦ ਇੱਕ ਨਿਕਲਦੀ ਆ।
ਹਾਂ, ਇਹ ਤਾਂ ਗੱਲ ਹੈਗੀ ਆ। ਠੀਕ ਹੈ ਦੋਸਤੋ, ਕਰ ਲਿਓ ਬਾਈ ਨਾਲ ਸੰਪਰਕ। ਇੱਕ ਪੰਜ ਦੀ ਹੈ ਨਾ?
ਇੱਕ ਪੰਜ ਦੀ ਬਾਈ।
ਠੀਕ ਹੈ, ਨਹੀਂ ਜਾਇਜ਼ ਆ ਮੁੱਲ, ਪੂਰਾ ਜਾਇਜ਼ ਆ ਜਮਾ। ਗੋਪੀ ਦਾ ਪਿੰਡ ਹੈਗਾ ਥਰਾਜ, ਜ਼ਿਲ੍ਹਾ ਮੋਗਾ, ਹਨਾ?
ਪਿੰਡ ਥਰਾਜ ਆ ਬਈ, ਹਾਂ, ਜ਼ਿਲ੍ਹਾ ਮੋਗਾ।
ਹਾਂ, ਤੇ ਬਾਕੀ ਬਾਈ ਜੇ ਸੰਪਰਕ ਕਰ ਲਿਓ ਫੋਨ ਤੇ, ਤੁਹਾਨੂੰ ਦੱਸ ਵੀ ਦਊਗਾ। ਤੇ ਚਲੋ ਠੀਕ ਆ ਦੋਸਤੋ, ਮਿਲਦੇ ਆ ਨਵੀਂ ਵੀਡੀਓ 'ਚ, ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਨਾਲ। ਠੀਕ ਆ ਬਾਈ ਗੋਪੀ, ਓਕੇ, ਠੀਕ ਹੈ।
ਠੀਕ ਹੈ ਬਾਈ।